ਅੱਜ ਫੇਰ ਪੰਜਾਬ ਨੇ ਆ ਨਵਾਂ ਸੀਨ ਵੇਖਿਆ। ਵੈਸੇ ਤਾਂ ਅਦਾਲਤਾਂ ਦਿਨ ਵੇਲੇ ਲੱਗਦੀਆਂ ਨੇ, ਪਰ ਬੀਤੀ ਰਾਤ ਅਦਾਲਤ ਰਾਤ ਨੂੰ ਸ਼ੁਰੂ ਹੋਈ ਤੇ ਸਾਰੀ ਰਾਤ ਅਦਾਲਤ ਚੱਲੀ, ਤੇ ਜਦੋਂ ਫਿਰ ਅਦਾਲਤ ਨੇ ਸਖਤ ਫੈਸਲਾ ਸੁਣਾਇਆ ਤਾਂ ਪੰਜਾਬ ਪੁਲਿਸ ਤੇ ਭਗਵੰਤ ਮਾਨ ਸਰਕਾਰ ਦੀ ਬੜੀ ਭੂੰ ਭੜੱਸ ਹੋਈ ਹੈ, ਵੱਡੇ ਸਵਾਲ ਖੜ੍ਹੇ ਹੋਏ ਨੇ। ਮੈਂ ਤੁਹਾਨੂੰ ਪੂਰੀ ਗੱਲ ਦੱਸਦਾ ਹਾਂ, ਮਾਮਲਾ ਕੀ ਹੈ, ਅਦਾਲਤ 'ਚ ਕੀ ਕੀ ਚੱਲਿਆ ਸਾਰੀ ਰਾਤ, ਤੇ ਫਿਰ ਸਵੇਰੇ 4 ਵਜੇ ਜਿਹੜਾ ਫੈਸਲਾ ਅਦਾਲਤ ਨੇ ਸੁਣਾਇਆ, ਭਗਵੰਤ ਮਾਨ ਸਰਕਾਰ ਦੀ ਕਿਹੜੀ ਕਿਰਕਿਰੀ ਹੋਈ ਹੈ ਔਰ ਭਗਵੰਤ ਮਾਨ ਸਰਕਾਰ ਤੇ ਪੁਲਿਸ ਕਰਨਾ ਕੀ ਚਾਹੁੰਦੀ ਸੀ ਤੇ ਹੋ ਕੀ ਗਿਆ। ਤੁਹਾਨੂੰ ਸਾਰਿਆਂ ਨੂੰ ਪਤਾ, ਤਰਨਤਾਰਨ ਦੀਆਂ ਪਿੱਛੇ ਜਿਮਨੀ ਚੋਣਾਂ ਹੋਈਆਂ, ਉੱਥੇ ਕਸ਼ਮਕਸ਼ ਚੱਲੀ। ਉਸ ਤੋਂ ਬਾਅਦ ਜਿਹੜੀ ਤਰਨਤਾਰਨ ਦੇ ਵਿੱਚ ਅਕਾਲੀ ਦਲ ਦੀ ਉਮੀਦਵਾਰ ਖੜ੍ਹੀ ਕੀਤੀ ਸੀ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ, ਉਹਦੀ ਜਵਾਨ ਧੀ ਨੂੰ 2 ਦਿਨ ਪਹਿਲਾਂ ਪੁਲਿਸ ਨੇ ਪੁੱਛਗਿੱਛ ਕਰਨ ਲਈ ਸੱਦਿਆ ਤੇ ਫਿਰ 6 ਘੰਟੇ ਪਹਿਲਾਂ ਝਬਾਲ ਥਾਣੇ 'ਚ ਪੁੱਛਗਿੱਛ ਕੀਤੀ, ਮਜੀਠਾ ਥਾਣੇ 'ਚ, ਤੇ ਫਿਰ ਉਹਨੂੰ ਗ੍ਰਿਫਤਾਰ ਕਰ ਲਿਆ। ਤੇ ਫਿਰ ਇਹ ਮਾਮਲਾ ਪਹੁੰਚਿਆ ਹਾਈ ਕੋਰਟ, ਤੇ ਹਾਈ ਕੋਰਟ ਦੇ ਹੁਕਮਾਂ ਤੇ ਫਿਰ ਇਹ ਮਾਮਲਾ ਜ਼ਿਲ੍ਹਾ ਮੈਜਿਸਟ੍ਰੇਟ ਆ ਜਿਹੜੇ, ਉਹਨਾਂ ਨੇ ਸੁਣਿਆ ਤੇ ਫਿਰ ਭਗਵੰਤ ਮਾਨ ਸਰਕਾਰ ਤੇ ਪੁਲਿਸ ਨੂੰ ਐਸੀ ਝਾੜ ਪੁਲਿਸ ਨੂੰ ਅਦਾਲਤ ਨੇ ਪਾਈ ਹੈ ਜਿਹੜੀ ਸੁਣਨ ਵਾਲੀ ਹੈ। ਸਰਕਾਰ ਤੇ ਪੁਲਿਸ ਕਰਨਾ ਕੀ ਚਾਹੁੰਦੀ ਸੀ, ਇਹ ਚੀਜ਼ ਵੇਖਣ ਵਾਲੀ ਹੈ। ਤੁਸੀਂ ਦੇਖੋ, ਮਾਮਲਾ ਇਹ ਹੈ, ਤਰਨਤਾਰਨ ਦੇ ਵਿੱਚ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਦੇ ਵਿਚਾਲੇ ਟੱਕਰ ਫਸਵੀਂ ਹੋਈ ਹੈ, ਮੁਕਾਬਲਾ ਫਸਵਾਂ ਚੱਲਿਆ। ਉਸ ਤੋਂ ਬਾਅਦ ਕੀ ਹੋਇਆ? ਉਸ ਤੋਂ ਬਾਅਦ ਫਿਰ ਅਕਾਲੀ ਦਲ ਨੇ ਸ਼ਿਕਾਇਤਾਂ ਕੀਤੀਆਂ ਵੀ ਵੇਖੋ ਜੀ, ਸਾਡੇ ਕਈ ਸਾਰੇ ਆਗੂਆਂ ਤੇ ਪੁਲਿਸ ਝੂਠੇ ਮੁਕੱਦਮੇ ਦਰਜ ਕਰ ਰਹੀ ਹੈ ਤੇ ਉਹਨਾਂ ਨੂੰ ਗ੍ਰਿਫਤਾਰ ਕਰ ਰਹੀ ਹੈ, ਡਰਾ ਰਹੀ ਹੈ। ਤਾਂ ਫਿਰ ਚੋਣ ਕਮਿਸ਼ਨ ਨੇ ਪਹਿਲਾਂ ਤਾਂ ਕਾਰਵਾਈਆਂ ਕੀਤੀਆਂ, ਪੁਲਿਸ ਦੇ ਵੱਡੇ ਅਫਸਰ ਐਸਐਸਪੀ ਤੱਕ ਨੂੰ ਸਸਪੈਂਡ ਕੀਤਾ ਗਿਆ। ਉਸ ਤੋਂ ਬਾਅਦ ਚੋਣ ਕਮਿਸ਼ਨ ਨੇ ਪੰਜਾਬ ਦੇ ਪੁਲਿਸ ਮੁਖੀ ਡੀਜੀਪੀ ਗੌਰਵ ਯਾਦਵ ਨੂੰ ਵੀ ਦਿੱਲੀ ਸੱਦਿਆ ਵੀ ਤੁਹਾਡੀ ਪੁਲਿਸ ਤਰਨਤਾਰਨ ਦੇ ਵਿੱਚ ਵੋਟਾਂ 'ਚ ਕਰਦੀ ਕੀ ਰਹੀ ਹੈ। ਫਿਰ ਇਹ ਜਿਹੜੀ ਕੰਚਨਪ੍ਰੀਤ ਕੌਰ ਹੈ, ਅਕਾਲੀ ਦਲ ਉਮੀਦਵਾਰ ਦੀ ਜਿਹੜੀ ਧੀ ਹੈ, ਇਹਨੂੰ ਪੁਲਿਸ ਨੇ ਪੁੱਛਗਿੱਛ ਲਈ ਸੱਦਿਆ। ਇਹ ਜਦੋਂ ਗ੍ਰਿਫਤਾਰੀ ਕੰਚਨਪ੍ਰੀਤ ਕੌਰ ਦੀ ਕੀਤੀ ਆ ਤੇ ਉਦੋਂ ਕੀਤਾ ਕੀ ਗਿਆ? ਤੁਸੀਂ ਦੇਖੋ ਕਿੰਨੀ ਹੈਰਾਨੀਜਨਕ ਗੱਲ ਆ, ਜਿਹਨੂੰ ਅਦਾਲਤ ਨੇ ਕਿਹਾ ਕਿ ਇਹ ਬਿਲਕੁਲ ਗੈਰ ਕਾਨੂੰਨੀ ਆ, ਗੈਰ ਸੰਵਿਧਾਨਕ ਆ। ਵਕੀਲ ਅਰਸ਼ਦੀਪ ਕਲੇਰ ਕਹਿੰਦੇ ਸੁਪਰੀਮ ਕੋਰਟ ਦੀਆਂ ਜੱਜਮੈਂਟ ਇਹਦੇ ਤੇ ਆਈਆਂ ਹੋਈਆਂ। ਕੀਤਾ ਕੀ? ਪਹਿਲਾਂ ਉਹਨੂੰ ਪੁੱਛਗਿੱਛ ਲਈ ਸੱਦਿਆ ਤੇ ਜਿਹੜਾ ਪਹਿਲਾਂ ਕੇਸ ਪਾਇਆ ਹੋਇਆ ਸੀ ਉਹਦੇ ਵਿੱਚ ਤਾਂ ਉਹਨੂੰ ਇਸ ਤਰ੍ਹਾਂ ਗ੍ਰਿਫਤਾਰ ਕਰ ਨਹੀਂ ਸੀ ਸਕਦੇ, ਉਹ ਤਾਂ ਬੇਲੇਬਲ ਸੀ। ਫੇਰ ਵਕੀਲ ਕਹਿੰਦੇ ਨੇ ਕਿ ਇੱਕ ਧਾਰਾ ਉਸੇ ਦਿਨ ਪਰਸੋਂ ਨਵੀਂ ਜੋੜੀ ਪੁਰਾਣੇ ਕੇਸ 'ਚ, ਪਹਿਲਾਂ ਵਾਲੇ ਪਾਏ ਕੇਸ 'ਚ ਨਵੀਂ ਧਾਰਾ ਜੋੜੀ ਤਾਂ ਕਿ ਉਹਨੂੰ ਗ੍ਰਿਫਤਾਰ ਕੀਤਾ ਜਾ ਸਕੇ। ਹੁਣ ਇਹ ਕੀ ਹੈ ਬਈ?
ਗ੍ਰਿਫਤਾਰ ਕਰ ਲਿਆ ਤੇ ਫਿਰ ਅਕਾਲੀ ਦਲ ਬਈ ਗਿਆ ਹਾਈ ਕੋਰਟ। ਅਕਾਲੀ ਦਲ ਨੇ ਕਿਹਾ ਕਿ ਇਹ ਬਿਲਕੁਲ ਗੈਰ ਕਾਨੂੰਨੀ ਗ੍ਰਿਫਤਾਰੀ ਹੈ ਤੇ ਬਿਲਕੁਲ ਇਹ ਬਦਲਾ ਲਊ ਕਾਰਵਾਈ ਹੈ। ਹਾਈ ਕੋਰਟ ਨੇ ਜਦੋਂ ਸਾਰਾ ਕੇਸ ਵੇਖਿਆ ਤਾਂ ਉਹਨੇ ਹੇਠਲੀ ਅਦਾਲਤ ਨੂੰ ਕਿਹਾ ਵੀ ਹੁਣੇ ਇਹ ਮਾਮਲਾ ਸੁਣੋ, ਤੇ ਪੁਲਿਸ ਤੋਂ ਲੈ ਕੇ ਉਹ ਜਿਹੜੀ ਗ੍ਰਿਫਤਾਰ ਕੀਤੀ ਲੜਕੀ ਹੈ, ਉਹਨੂੰ ਅਦਾਲਤ ਆਪਦੇ ਕੋਲ ਰੱਖੇ। ਤਾਂ ਫਿਰ ਅਦਾਲਤ ਨੇ ਪੁਲਿਸ ਤੋਂ ਕੰਚਨਪ੍ਰੀਤ ਕੌਰ ਨੂੰ ਆਪਦੇ ਕੋਲ ਬੁਲਾ ਲਿਆ। ਉਸ ਤੋਂ ਬਾਅਦ ਫਿਰ ਰਾਤ 8 ਵਜੇ ਅਦਾਲਤ ਚੱਲੀ, ਸਾਰੀ ਰਾਤ ਕਾਰਵਾਈ ਚੱਲੀ 2 ਵਜੇ ਤੱਕ। 4 ਵਜੇ ਅਦਾਲਤ ਨੇ ਫੈਸਲਾ ਦਿੱਤਾ। ਹੁਣ ਇਹ ਵੀ ਗੱਲ ਨਵੀਂ ਸੀ, ਸਾਡੇ ਵਰਗਿਆਂ ਲਈ ਕਦੇ ਰਾਤ ਨੂੰ ਅਦਾਲਤ ਨਹੀਂ ਲੱਗੀ। ਅਕਾਲੀ ਦਲ ਦੇ, ਇਹ ਵੀ ਇੱਕ ਸਵਾਲ ਹੈ ਵੀ ਅਕਾਲੀ ਦਲ ਦੇ ਇੱਕ ਵਿਅਕਤੀ ਦੇ ਲਈ ਅਦਾਲਤ ਲੱਗੀ ਹੈ, ਚਲੋ ਵਧੀਆ ਗੱਲ ਹੈ। ਅਗਲੀ ਗੱਲ, ਉੱਥੇ ਹੋਇਆ ਕੀ? ਹੁਣ ਜਿਹੜੇ ਵਕੀਲ ਨੇ ਉਹਨਾਂ ਨੇ ਬਾਹਰ ਆ ਕੇ ਦੱਸਿਆ, ਅਰਸ਼ਦੀਪ ਕਲੇਰ ਤੇ ਦੂਜੇ ਵਕੀਲਾਂ ਨੇ, ਸਾਰੀ ਰਾਤ ਜਦੋਂ ਅਦਾਲਤ ਨੇ ਕੇਸ ਸੁਣਿਆ ਤਾਂ ਅਦਾਲਤ ਨੇ ਭਗਵੰਤ ਮਾਨ ਸਰਕਾਰ ਨੂੰ ਫਟਕਾਰ ਪਾਈ, ਪੁਲਿਸ ਨੂੰ ਫਟਕਾਰ ਪਾਈ ਔਰ ਵਕੀਲ ਕਹਿੰਦੇ ਅਦਾਲਤ ਨੇ ਕਿਹਾ ਵੀ ਇਹ ਗੈਰ ਕਾਨੂੰਨੀ, ਗੈਰ ਸੰਵਿਧਾਨਕ ਤੁਸੀਂ ਗ੍ਰਿਫਤਾਰੀ ਤੇ ਕਾਰਵਾਈ ਕੀਤੀ ਆ। ਤੇ ਫਿਰ ਅਦਾਲਤ ਨੇ ਉਹ ਜਿਹੜੀ ਕੰਚਨਪ੍ਰੀਤ ਕੌਰ ਹੈ, ਉਹਨੂੰ ਰਿਹਾ ਕਰ ਦਿੱਤਾ, ਉਹਨੂੰ ਬਰੀ ਕਰ ਦਿੱਤਾ, ਉਹਨੂੰ ਛੱਡ ਦਿੱਤਾ ਤੇ ਪੁਲਿਸ ਨੂੰ ਝਾੜ ਪਾਈ ਹੈ ਵੀ ਤੁਸੀਂ ਆਹ ਗੈਰ ਕਾਨੂੰਨੀ ਇਦਾਂ ਦੀਆਂ ਕਾਰਵਾਈਆਂ ਕਰਦੇ ਹੋ। ਦੇਖੋ, ਪਹਿਲਾਂ ਵੀ ਪੰਜਾਬ ਦੀ ਪੁਲਿਸ ਦੇ ਉੱਪਰ ਵੱਡੇ ਐਕਸ਼ਨ ਹੋਏ ਤਰਨਤਾਰਨ ਦੇ ਵਿੱਚ ਜਿਮਨੀ ਚੋਣਾਂ 'ਚ, ਜਦੋਂ ਅਕਾਲੀ ਦਲ ਨੇ ਸ਼ਿਕਾਇਤਾਂ ਕੀਤੀਆਂ ਚੋਣ ਕਮਿਸ਼ਨ ਨੂੰ, ਐਸਐਸਪੀ, ਜ਼ਿਲ੍ਹਾ ਪੁਲਿਸ ਮੁਖੀ ਨੂੰ ਸਸਪੈਂਡ ਕਰਨਾ, ਦੋ ਤਿੰਨ ਹੋਰ ਡੀਐਸਪੀਆਂ ਤੇ ਕਾਰਵਾਈ ਕਰਨੀ ਵੀ ਤੁਸੀਂ ਸਰਕਾਰ ਦੇ ਮੋਹਰੇ ਬਣ ਕੇ ਚੱਲ ਰਹੇ ਹੋ, ਇਹ ਆਪਣੇ ਆਪ 'ਚ ਵੱਡੀ ਗੱਲ ਹੈ। ਹੁਣ ਜਿਹੜਾ ਰਾਤ ਹੋਇਆ, ਇਹਨੇ ਪੰਜਾਬ ਪੁਲਿਸ ਦਾ ਜਲੂਸ ਕੱਢ ਕੇ ਰੱਖਤਾ, ਇਹਨੇ ਪੰਜਾਬ ਸਰਕਾਰ ਦੀ ਮਨਸ਼ਾ ਦਾ ਜਲੂਸ ਕੱਢ ਕੇ ਰੱਖਤਾ। ਚਾਹੁੰਦੀ ਕੀ ਸੀ ਸਰਕਾਰ? ਅਕਾਲੀ ਦਲ ਤੇ ਜਿਹੜੇ ਵਕੀਲ ਨੇ ਉਹ ਕਹਿ ਰਹੇ ਨੇ ਜਾਣ ਬੁੱਝ ਕੇ ਬਦਲਾ ਲਊ ਕਾਰਵਾਈ ਕੀਤੀ ਜਿਹੜੀ ਬਣਦੀ ਨਹੀਂ ਸੀ। ਵੇਖੋ, ਸ਼ਰੇਆਮ ਵਕੀਲਾਂ ਨੇ ਕਿਹਾ ਕਿ ਗੈਰ ਕਾਨੂੰਨੀ ਤਰੀਕੇ ਨਾਲ ਗ੍ਰਿਫਤਾਰੀ ਕੀਤੀ ਔਰ ਅਰਸ਼ਦੀਪ ਕਲੇਰ ਕਹਿੰਦੇ, ਵਕੀਲ ਜਿਹੜੇ ਆ, ਉਹ ਕਹਿੰਦੇ ਵੀ ਇੱਕ ਧੀ ਨੂੰ ਗ੍ਰਿਫਤਾਰ ਕਰਨਾ ਪੁੱਛਗਿੱਛ ਲਈ ਬੁਲਾ ਕੇ, ਇਹ ਭਗਵੰਤ ਮਾਨ ਸਰਕਾਰ ਨੇ ਕੀਤਾ ਔਰ ਅਦਾਲਤ ਨੇ ਭਗਵੰਤ ਮਾਨ ਸਰਕਾਰ ਦੇ ਮੂੰਹ ਤੇ ਚਪੇੜ ਮਾਰੀ ਹੈ। ਇਹ ਸ਼ਬਦ ਆ ਅਰਸ਼ਦੀਪ ਕਲੇਰ ਦੇ। ਹੁਣ ਦੇਖੋ, ਆਪਣੇ ਆਪ ਦੇ ਵਿੱਚ ਇਹ ਗੱਲ ਮੇਰੇ ਲਈ ਵੀ ਵੱਡੀ ਹੈ, ਤੁਹਾਡੇ ਲਈ ਵੀ। ਤੁਸੀਂ ਕੀ ਕਹੋਗੇ ਇਹ ਸਾਰੇ ਕੁਝ ਦੇ ਉੱਪਰ? ਤੁਹਾਨੂੰ ਕੀ ਲੱਗਦਾ, ਜਿਹੜਾ ਕੁਝ ਇਹ ਪੁਲਿਸ ਨੇ ਕੀਤਾ ਇਹ ਠੀਕ ਸੀ? ਕੱਲ੍ਹ ਇਸ ਮਾਮਲੇ 'ਚ ਇੱਕ ਹੋਰ ਗੱਲ ਆਈ, ਵਕੀਲਾਂ ਨੇ ਰੌਲਾ ਪਾਇਆ ਵੀ ਕੰਚਨਪ੍ਰੀਤ ਕੌਰ ਦੀ ਥਾਂ ਤੇ ਜਦੋਂ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਨਾ ਕੰਚਨਪ੍ਰੀਤ ਕੌਰ ਨੂੰ, ਤਾਂ ਕੰਚਨਪ੍ਰੀਤ ਕੌਰ ਦੀ ਥਾਂ ਤੇ ਕਿਸੇ ਹੋਰ ਔਰਤ ਨੂੰ ਕੱਜ ਵਲੇਟ ਕੇ ਪੇਸ਼ ਕਰਤਾ ਅਦਾਲਤ ਦੇ ਵਿੱਚ, ਤੇ ਕੰਚਨਪ੍ਰੀਤ ਕਿਧਰੋਂ ਹੋਰ ਲਿਆਂਦੀ ਤੇ ਮੀਡੀਆ ਨੂੰ ਬੇਵਕੂਫ ਬਣਾਇਆ ਗਿਆ, ਪੱਤਰਕਾਰਾਂ ਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕੀਤੀ ਗਈ। ਅੱਜ ਵੀ ਐਡਵੋਕੇਟ ਅਰਸ਼ਦੀਪ ਕਲੇਰ ਨੇ ਇਹੀ ਗੱਲਾਂ ਬੋਲੀਆਂ ਨੇ ਵੀ ਮੀਡੀਆ ਲੋਕਤੰਤਰ ਦਾ ਚੌਥਾ ਥੰਮ੍ਹ ਹੈ ਤੇ ਲੋਕਤੰਤਰ ਦੇ ਚੌਥੇ ਥੰਮ੍ਹ ਨਾਲ ਵੀ ਇਹ ਆ ਡਰਾਮੇਬਾਜ਼ੀ ਕਰੀ ਜਾਂਦੇ ਨੇ।
ਦੇਖੋ, ਜੇ ਪੁਲਿਸ ਇੰਜ ਕਰ ਰਹੀ ਹੈ ਨਾ, ਇਹ ਫਿਰ ਬਹੁਤ ਸੱਚੀ ਸ਼ਰਮਨਾਕ ਗੱਲਾਂ ਨੇ। ਔਰ ਇਹ ਗੱਲ ਸੱਚੀ ਆ, ਪੁਲਿਸ ਇੰਜ ਅੱਜ ਦੀ ਨਹੀਂ ਕਰਦੀ। ਜਦੋਂ ਅਕਾਲੀ ਦਲ ਦਾ ਰਾਜ ਹੁੰਦਾ ਸੀ, ਹੁਣ ਗੁੱਸਾ ਨਾ ਕਰਿਓ, ਉਦੋਂ ਵੀ ਆਹ ਕੁਝ ਚੱਲਦਾ ਰਿਹਾ, ਕਾਂਗਰਸ ਦੇ ਰਾਜ 'ਚ ਵੀ ਚੱਲਦਾ ਰਿਹਾ। ਸਾਰੇ ਰਾਜਾਂ 'ਚ ਪੁਲਿਸ ਨੂੰ ਇਸੇ ਤਰ੍ਹਾਂ ਵਰਤਿਆ ਜਾਂਦਾ। ਮੈਂ ਹੋਰ ਕਿਸੇ ਦੀ ਕੀ, ਅਕਾਲੀ ਦਲ ਦੀ ਸਰਕਾਰ ਨੇ ਸਾਡੇ ਤੇ, ਮਤਲਬ ਗਰੀਬ ਬੰਦੇ ਸੀ ਕੋਈ ਕਿਸੇ ਪਿੰਡ ਦੇ, ਔਰ ਉਹਨਾਂ ਗਰੀਬ ਬੰਦਿਆਂ ਨੇ ਪਿੰਡ 'ਚ ਆਏ ਅਕਾਲੀ ਲੀਡਰ ਨੂੰ ਸਵਾਲ ਕਰਤੇ, ਉੱਥੇ ਰੌਲਾ ਪੈ ਗਿਆ। ਉਹਨਾਂ ਨੇ ਗਰੀਬ ਬੰਦੇ, ਮਜ਼ਦੂਰ, ਦਿਹਾੜੀਦਾਰ, ਉਹਨਾਂ ਨੂੰ ਕੁੱਟਤਾ ਔਰ ਅਸੀਂ ਉਹਨਾਂ ਗਰੀਬ ਬੰਦਿਆਂ ਦੇ ਹੱਕ ਦੇ ਵਿੱਚ ਧਰਨਾ ਲਾਇਆ ਵੀ ਯਾਰ ਇਹ ਧੱਕਾ ਹੈ, ਗਲਤ ਆ। ਤਾਂ ਅਕਾਲੀ ਦਲ ਵਾਲਿਆਂ ਨੇ ਸਾਡੇ ਤੇ ਕੇਸ ਪਵਾਤੇ। ਹੁਣ ਅਕਾਲੀ ਦਲ ਦੇ ਰਾਜ 'ਚ ਵੀ ਆਹ ਕੁਛ ਹੁੰਦਾ ਰਿਹਾ। ਸਾਡੇ ਕੇਸ ਜਦੋਂ ਅਦਾਲਤ ਨੇ ਖਾਰਜ ਕੀਤੇ, ਉਸ ਜੱਜਮੈਂਟ ਦੇ ਵਿੱਚ ਵੀ ਜੱਜ ਸਾਹਿਬ ਨੇ ਲਿਖਿਆ ਵੀ ਆਹ ਜੋ ਪੁਲਿਸ ਕਰ ਰਹੀ ਹੈ ਬਿਲਕੁਲ ਗੈਰ ਕਾਨੂੰਨੀ ਆ ਔਰ ਇਹ ਪੁਲਿਸ ਦੀ ਮਾਣ ਮਰਿਆਦਾ ਨੂੰ ਬਹੁਤ ਥੱਲੇ ਡੇਗਣ ਵਾਲੀਆਂ ਗੱਲਾਂ ਨੇ। ਐਦਾਂ ਉਸ ਫੈਸਲੇ 'ਚ ਜੱਜ ਸਾਹਿਬ ਨੇ ਉਦੋਂ ਲਿਖਿਆ। ਫਿਰ ਸਾਨੂੰ ਸਾਰਿਆਂ ਨੂੰ ਉਹਨੇ ਸਾਰੇ ਡਿਸਚਾਰਜ ਕਰਤਾ ਉਹ ਕੇਸ ਜੱਜ ਸਾਹਿਬ ਨੇ। ਕੇਸ ਅਜੇ ਦੋਸ਼ ਤੈਅ ਹੋਣ ਤੋਂ ਪਹਿਲਾਂ ਹੀ ਕੇਸ ਨੂੰ ਡਿਸਮਿਸ, ਡਿਸਚਾਰਜ ਕੀਤਾ। ਹੁਣ ਤੁਸੀਂ ਦੱਸੋ, ਕਿਹੜੀ ਸਰਕਾਰ ਵੇਲੇ ਇਹ ਕਰਤੂਤਾਂ ਨਹੀਂ ਚੱਲਦੀਆਂ ਰਹੀਆਂ? ਦੇਖੋ ਯਾਰ, ਅੱਜ ਜੋ ਹੋਇਆ ਇਹ ਵੀ ਗਲਤ ਆ, ਜੋ ਪਹਿਲਾਂ ਹੋਇਆ ਉਹ ਵੀ ਗਲਤ ਆ, ਪਰ ਭਗਵੰਤ ਮਾਨ ਸਰਕਾਰ ਦੇ ਉੱਪਰ ਬਹੁਤ ਵੱਡੇ ਸਵਾਲ ਨੇ। ਤੁਸੀਂ ਤਾਂ ਕਹਿੰਦੇ ਸੀ ਅਸੀਂ ਬਦਲਾਅ ਲਿਆਉਣਾ, ਅਸੀਂ ਕ੍ਰਾਂਤੀ ਲਿਆਉਣੀ, ਅਸੀਂ ਇਨਕਲਾਬ ਲਿਆਉਣਾ, ਆਹ ਕੁਛ ਅਸੀਂ ਕਰਨਾ ਨਹੀਂ। ਤੁਹਾਡੇ ਰਾਜ 'ਚ ਆਹ ਕੁਛ ਹੋਈ ਜਾਂਦਾ। ਚਲੋ ਹੋਰ ਤਾਂ ਛੱਡੋ, ਅਦਾਲਤਾਂ ਕਹੀ ਜਾਂਦੀਆਂ। ਹੁਣ ਜੇਕਰ ਚੋਣ ਕਮਿਸ਼ਨ ਨੂੰ ਵੋਟਾਂ ਦੇ ਵਿੱਚ ਭਗਵੰਤ ਮਾਨ ਸਰਕਾਰ ਦੇ ਲਾਏ ਐਸਐਸਪੀ ਤੱਕ ਨੂੰ ਸਸਪੈਂਡ ਕਰਨਾ ਪੈ ਗਿਆ, ਇਹ ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰ ਇੰਜ ਹੋਇਆ, ਤੁਹਾਨੂੰ ਸ਼ਾਇਦ ਪਤਾ ਨਹੀਂ। ਐਸਐਸਪੀ ਚੋਣਾਂ ਦੇ ਵਿੱਚ, ਜਿਮਨੀ ਚੋਣਾਂ 'ਚ ਕੋਈ ਸਸਪੈਂਡ ਨਹੀਂ ਕਦੇ ਕੀਤਾ। ਹਾਂ, ਬਦਲੀ ਬੁਦਲੀ ਉਹ ਤਾਂ ਚੱਲਦੀਆਂ ਨੇ, ਸਸਪੈਂਡ ਨਹੀਂ। ਸਸਪੈਂਡ ਜਿਮਨੀ ਚੋਣਾਂ 'ਚ ਇਹ ਪਹਿਲਾ ਐਸਐਸਪੀ ਸੀ, ਬਹੁਤ ਵੱਡੀ ਕਾਰਵਾਈ। ਉਸ ਤੋਂ ਬਾਅਦ ਚੋਣ ਕਮਿਸ਼ਨ ਨੇ ਵੀ ਆਮ ਰੂਪ 'ਚ ਕਦੇ ਕਿਸੇ ਨੂੰ ਦਿੱਲੀ ਨਹੀਂ ਸੱਦਿਆ, ਪੁਲਿਸ ਮੁਖੀ ਨੂੰ, ਤੇ ਗੌਰਵ ਯਾਦਵ ਡੀਜੀਪੀ ਸਾਹਿਬ ਨੂੰ ਸੱਦਿਆ। ਫਿਰ ਆਹ ਜਿਹੜਾ ਕੰਮ ਹੋਇਆ, ਇਹ ਆਪਣੇ ਆਪ 'ਚ ਵੱਡੀ ਗੱਲ ਹੋਈ ਆ। ਪੰਜਾਬ ਦੇ ਲੋਕੋ, ਇੱਥੇ ਸੋਚਣਾ ਆਪਾਂ ਨੂੰ ਪੈਣਾ, ਵਿਚਾਰਨਾ ਆਪਾਂ ਨੂੰ ਪੈਣਾ, ਇੱਥੇ ਚੱਲੀ ਕੀ ਜਾਂਦਾ। ਵੇਖੋ, ਤਕੜੇ ਦਾ ਸੱਤੀ ਵੀ 100 ਆ। ਉਹ ਕਹਿੰਦੇ, "जिसकी लाठी उसकी भैंस।" ਜਿਹਦੇ ਹੱਥ 'ਚ ਮਾੜੀ ਜਿਹੀ ਤਾਕਤ ਆ ਜਾਂਦੀ, ਉਹ ਚੰਮ ਦੀਆਂ ਚਣਾਉਣ ਲੱਗ ਪੈਂਦਾ। ਕਾਨੂੰਨ, ਸੰਵਿਧਾਨ ਧੱਜੀਆਂ ਉਡਾ ਦਿੰਦੇ ਨੇ ਇਹ। ਅਸੀਂ ਤਾਂ ਸਾਰੀਆਂ ਸਰਕਾਰਾਂ ਵੇਖੀਆਂ। ਅਕਾਲੀ ਦਲ ਵੇਲੇ ਵੀ ਅਸੀਂ ਸੰਘਰਸ਼ ਕਰਦੇ ਰਹੇ ਲੋਕਾਂ ਦੇ ਹੱਕਾਂ ਲਈ, ਕਾਂਗਰਸ ਵੇਲੇ ਵੀ, ਅੱਜ ਵੀ ਬੋਲ ਰਹੇ ਹਾਂ। ਸਾਰੀਆਂ ਸਰਕਾਰਾਂ ਨੇ ਕੋਈ ਵੀ ਜਿਹੜੇ ਮੌਲਿਕ ਅਧਿਕਾਰ ਨੇ ਜਾਂ ਲੋਕ ਅਧਿਕਾਰ ਨੇ ਜਾਂ ਲੋਕ ਆਵਾਜ਼ ਹੈ, ਉਹਦੀ ਕੋਈ ਕਦਰ ਨਹੀਂ ਕਦੇ ਕੀਤੀ।
ਔਰ ਅੱਜ ਜਿਹੜਾ ਕੁਝ ਇਹ ਅਦਾਲਤ 'ਚ ਹੋਇਆ, ਉਹਨੇ ਭਗਵੰਤ ਮਾਨ ਸਰਕਾਰ ਦੇ ਉਹ ਸਾਰੇ ਕੁਝ ਤੋਂ ਨਕਾਬ ਲਾਹਤਾ ਜਿਹੜਾ ਉਹ ਕਹਿੰਦੇ ਅਸੀਂ ਲੋਕ ਪੱਖੀ, ਅਸੀਂ ਤਾਂ ਕੁਝ ਗਲਤ ਹੋਣ ਨਹੀਂ ਦਿੰਦੇ। ਹੁਣ ਸ਼ਾਇਦ ਉਹ ਕਹਿਣਗੇ ਵੀ ਇਹ ਤਾਂ ਪੁਲਿਸ ਵਾਲਿਆਂ ਨੇ ਕੀਤਾ ਹੈ, ਅਸੀਂ ਥੋੜ੍ਹਾ ਕੀਤਾ। ਪੁਲਿਸ ਕਿਹਦੇ ਅੰਡਰ ਆ? ਹੋਮ ਮਿਨਿਸਟਰ ਕੌਣ ਨੇ? ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਹੈਂ। ਤੇ ਜੇਕਰ ਉਹ ਕਹਿੰਦੇ ਵੀ ਭਾਈ ਨਜਾਇਜ਼ ਕੁਝ ਨਹੀਂ ਕਰਨਾ ਹੈ, ਪੰਜਾਬ ਦੀ ਨੌਜਵਾਨ ਧੀ ਆ, ਐਵੇਂ ਨਜਾਇਜ਼ ਨਹੀਂ ਕਰਨਾ, ਤਾਂ ਫਿਰ ਪੁਲਿਸ ਕਿਵੇਂ ਕਰਦੀ? ਦੇਖੋ, ਗ੍ਰਿਫਤਾਰ ਕਿਵੇਂ ਕੀਤਾ ਕੰਚਨਪ੍ਰੀਤ ਕੌਰ ਨੂੰ? ਗ੍ਰਿਫਤਾਰ ਕੀਤਾ ਉਹਨੂੰ ਨਾ ਗੱਲਬਾਤ ਲਈ ਬੁਲਾਇਆ, ਮਤਲਬ ਗੱਲਬਾਤ ਲਈ ਜਾਂ ਉਹਨੂੰ ਜਾਂਚ ਲਈ ਬੁਲਾਇਆ ਥਾਣੇ। ਪਹਿਲਾਂ ਜਿਹੜਾ ਕੇਸ ਸੀ ਉਹ ਬਿਲਕੁਲ ਕਮਜ਼ੋਰ ਸੀ, ਉਹਦੇ 'ਚ ਤਾਂ ਤੁਰੰਤ ਜ਼ਮਾਨਤ ਸੀ। ਫਿਰ ਇਹਨਾਂ ਨੇ ਇੱਕ ਧਾਰਾ ਉੱਥੇ ਬੈਠਿਆਂ ਬੈਠਿਆਂ ਕੇਸ 'ਚ ਨਵੀਂ ਜੋੜੀ, ਉਸੇ ਟਾਈਮ 111 ਠੋਕਤੀ ਤੇ ਫਿਰ ਉਹਨੂੰ ਗ੍ਰਿਫਤਾਰ ਕਰ ਲਿਆ। ਵਾਹ ਬਈ ਵਾਹ, ਪੁਲਿਸ ਪੰਜਾਬ ਦੀ ਕਿੰਨੀ ਮੁਸਤੈਦ ਹੋ ਗਈ ਹੈ। ਇੰਨੀ ਮੁਸਤੈਦੀ ਪੁਲਿਸ 'ਚ, ਕਿੰਨੀ ਛੇਤੀ ਇਨਵੈਸਟੀਗੇਸ਼ਨ ਆ ਤੇ ਕਿੰਨੀ ਛੇਤੀ ਪੁਲਿਸ ਮੁਸਤੈਦ। ਅਸਲ 'ਚ ਸਾਰੀਆਂ ਸਰਕਾਰਾਂ ਵੇਲੇ ਉਦੋਂ ਹੋ ਜਾਂਦੀ ਜਦੋਂ ਪਿੱਛੋਂ ਵੱਟਾ ਚੜ੍ਹਿਆ ਹੁੰਦਾ। ਇੱਥੇ ਵੀ ਚੜ੍ਹਿਆ ਸੀ, ਇਹ ਅਦਾਲਤ ਨੇ ਸਾਬਤ ਕਰਤਾ, ਆਪਾਂ ਕੌਣ ਹੁੰਨੇ ਆਂ? ਦੇਖੋ, ਇਹ ਨਵੀਂ ਧਾਰਾ ਠੋਕੀ, ਗ੍ਰਿਫਤਾਰ ਕਰ ਲਿਆ। ਫਿਰ ਹਾਈ ਕੋਰਟ ਗਿਆ ਅਕਾਲੀ ਦਲ, ਫਿਰ ਹਾਈ ਕੋਰਟ ਨੇ ਉੱਤੋਂ ਖਿੱਚਿਆ, ਫਿਰ ਹੇਠਲੀ ਅਦਾਲਤ ਨੂੰ ਹੁਕਮ ਹੋਏ। ਹੇਠਲੀ ਅਦਾਲਤ ਨੇ ਜਿਹੜਾ ਕੇਸ ਜਦੋਂ ਸੁਣਿਆ, ਬਾਇੱਜ਼ਤ ਫਿਰ ਬਰੀ ਕੀਤਾ। ਦੇਖੋ ਯਾਰ, ਭਾਰਤ ਦੇ ਅੰਦਰ ਇਹ ਜੋ ਚੱਲ ਰਿਹਾ, ਇੱਥੇ ਮੈਂ ਇੱਕ ਸਵਾਲ ਹੋਰ ਪੁੱਛਦਾ। ਚਲੋ, ਜਿਨ੍ਹਾਂ ਕੋਲ ਪਹੁੰਚ ਸੀ ਅਕਾਲੀ ਦਲ ਦੀ, ਉਹ ਵੱਡੀ ਆਗੂ ਸੀ, ਅਕਾਲੀ ਦਲ ਲਈ ਕੰਮ ਕਰਦੀ ਸੀ, ਸੁਖਬੀਰ ਬਾਦਲ ਹੋਰੀਂ ਬਹੁਤ ਵੱਡੇ ਬੰਦੇ ਨੇ, ਉਹਨਾਂ ਨੇ ਤਾਂ ਦੋ ਤਿੰਨ ਵਕੀਲ ਮੌਕੇ ਤੇ ਕਰਕੇ ਹਾਈ ਕੋਰਟ ਵੀ ਚਲੇ ਗਏ, ਹੇਠਲੀ ਅਦਾਲਤ 'ਚ ਵੀ ਤਿੰਨ ਚਾਰ ਵਕੀਲ ਰਾਤੀਂ ਖੜ੍ਹੇ ਸੀ ਕੰਚਨਪ੍ਰੀਤ ਕੌਰ ਵੱਲੋਂ। ਪਰ ਜੇ ਮਾਤੜ ਹੁੰਦਾ, ਫਰਜ਼ ਕਰੋ ਤੂੰ ਮੈਂ ਹੁੰਦੇ, ਫੇਰ ਸਾਡੀ ਤਾਂ ਸਾਰੀ ਉਮਰ ਜੇਲ੍ਹ 'ਚ ਹੀ ਟੱਪ ਜਾਣੀ ਸੀ। ਆਪਣੇ ਤੋਂ ਤਾਂ ਇੱਕ ਵਕੀਲ ਨਹੀਂ ਹੁੰਦਾ ਹੈ। ਅਸੀਂ ਕਿੱਥੇ ਕੋਸ਼ਿਸ਼ ਕਰ ਲੈਣੀ ਸੀ ਵੀ ਵੱਡੇ ਵੱਡੇ ਵਕੀਲ ਕਰਕੇ ਤੁਰੰਤ ਹਾਈ ਕੋਰਟ ਜਾਈਏ, ਫਿਰ ਤੁਰੰਤ ਆਪਾਂ ਮਤਲਬ ਕਿ ਹੇਠਲੀ ਅਦਾਲਤ 'ਚ ਤਿੰਨ ਚਾਰ ਵਕੀਲ ਖੜ੍ਹੇ ਕਰ ਲਈਏ। ਆਮ ਦੇਸ਼ ਦੀ ਜਿਹੜੀ 85% ਆਬਾਦੀ ਆ, ਉਹ ਇੰਨੀ ਚਾਰਾਜੋਈ ਕਰ ਹੀ ਨਹੀਂ ਪਾਉਂਦੀ। ਬਹੁਤ ਵੱਡੀ ਗਿਣਤੀ ਲੋਕ ਨੇ ਜਿਹੜੇ ਬੇਕਸੂਰ ਨੇ, ਜੇਲ੍ਹਾਂ ਦੇ ਵਿੱਚ ਬੰਦ ਨੇ ਤੇ ਸਜ਼ਾਵਾਂ ਭੁਗਤ ਰਹੇ ਨੇ, ਕਿਉਂਕਿ ਪੁਲਿਸ ਨੇ ਝੂਠੇ ਕੇਸ ਪਾਏ ਨੇ, ਬੜੇ ਝੂਠੇ ਕੇਸ ਪਏ ਨੇ। ਅੱਜ ਅਕਾਲੀ ਦਲ ਕਾਂਗਰਸ ਕਹਿੰਦੀ ਵੀ ਇਹਨਾਂ ਦੇ ਰਾਜ 'ਚ ਨਵਿਆਂ ਦੇ ਝੂਠੇ ਕੇਸ, ਇਹਨਾਂ ਦੇ ਰਾਜ 'ਚ ਵੀ ਪੈਂਦੇ ਰਹੇ ਨੇ ਅੱਜ, ਔਰ ਅੱਜ ਵੀ ਪੈ ਰਹੇ ਨੇ। ਦੇਖੋ, ਅਦਾਲਤਾਂ ਨੇ ਕਈ ਇਹੋ ਜਿਹੇ ਫੈਸਲੇ ਕੀਤੇ, 25-25 ਸਾਲ, 26-26 ਸਾਲ ਬਾਅਦ ਬੰਦਿਆਂ ਨੂੰ ਬਰੀ ਕੀਤਾ ਗਿਆ, ਬਰੀ ਕੀਤਾ ਗਿਆ। ਹੁਣ ਜਿਹੜਾ ਬੰਦਾ 25-26 ਸਾਲ ਜੇਲ੍ਹ 'ਚ ਰਿਹਾ ਹੋਵੇ ਤੇ ਉਹਨੇ ਫਿਰ ਉਹਨੂੰ ਅਦਾਲਤ ਬਰੀ ਕਰ ਦੇਵੇ ਇਹ ਕਹਿ ਕੇ ਵੀ ਤੂੰ ਬੇਗੁਨਾਹ ਸੀ, ਤੇ ਪਹਿਲਾਂ ਉਹ ਜੇਲ੍ਹ 'ਚ ਰਿਹਾ ਹੋਵੇ 25-26 ਸਾਲ, ਉਹਦੇ ਬਾਰੇ ਸੋਚ ਕੇ ਵੇਖੋ, ਉਹਦੇ ਨਾਲ ਕੀ ਹੋਇਆ, ਉਹਦੀ ਕੋਈ ਜ਼ਿੰਦਗੀ ਰਹਿ ਗਈ? ਉਹਦਾ ਤਾਂ ਸਾਰਾ ਕੁਝ ਬਰਬਾਦ ਹੋ ਗਿਆ। ਔਰ ਇਸ ਤਰ੍ਹਾਂ ਦੇ ਕੇਸ ਹੋਏ ਨੇ। ਫਿਰ ਇਹਦੇ ਬਾਰੇ ਕੀ ਕਿਹਾ ਜਾਵੇ? ਹੁਣ ਜੇਕਰ ਸਾਡੇ ਪੁਲਿਸ ਸਿਸਟਮ ਦੀ ਗੱਲ ਕਰੀਏ ਤਾਂ ਪਿਛਲੇ ਦਿਨੀਂ ਕੁੰਵਰ ਵਿਜੇ ਪ੍ਰਤਾਪ ਨੇ ਕਿਹਾ ਸੀ ਕਿ ਪੁਲਿਸ ਤਾਂ ਬਿਲਕੁਲ ਸਿਆਸੀ ਸ਼ਹਿ ਤੇ ਚੱਲਦੀ, ਸਿਆਸੀ ਹੱਥਾਂ 'ਚ ਚੱਲਦੀ ਆ ਔਰ ਪੁਲਿਸ ਨੂੰ ਇੰਜ ਨਹੀਂ ਕਰਨਾ ਚਾਹੀਦਾ। ਮੈਨੂੰ ਵੀ ਲੱਗਦਾ ਪੁਲਿਸ ਨੂੰ ਇੰਜ ਨਹੀਂ ਕਰਨਾ ਚਾਹੀਦਾ। ਪੁਲਿਸ ਦੇ ਵਿੱਚ ਕੁਝ ਜ਼ਮੀਰਵਾਨ ਬੰਦੇ ਵੀ ਹੈਗੇ ਨੇ, ਕੁਝ ਸਹੀ ਬੰਦੇ ਵੀ ਹੈਗੇ ਨੇ। ਉਹਨਾਂ ਨੂੰ ਤਾਂ ਖੁਦ ਨੂੰ ਗੁੱਸਾ ਚੜ੍ਹਦਾ ਜਦੋਂ ਪੁਲਿਸ ਦੇ ਵਿੱਚ ਆਹ ਕੁਝ ਚੱਲਦਾ, ਕਿਉਂਕਿ ਜਦੋਂ ਪੁਲਿਸ ਗਲਤ ਕਰਦੀ ਹੈ ਤਾਂ ਗਾਲਾਂ ਸਾਰਿਆਂ ਨੂੰ ਨਿਕਲਦੀਆਂ ਨੇ, ਜਿਹੜਾ ਕੋਈ ਵਿੱਚ ਚੰਗਾ ਹੁੰਦਾ, ਸੱਚਾ ਸੁੱਚਾ ਬੰਦਾ ਹੁੰਦਾ, ਉਹਨੂੰ ਵੀ। ਸੋ ਕੰਚਨਪ੍ਰੀਤ ਕੌਰ ਦੀ ਗ੍ਰਿਫਤਾਰੀ, ਅਦਾਲਤ 'ਚ ਚੱਲੇ ਕੇਸ ਤੇ ਫਿਰ ਅੱਧੀ ਰਾਤ ਅਦਾਲਤ ਵੱਲੋਂ, ਅੱਧੀ ਕਿਉਂ, ਮਤਲਬ ਸਵੇਰ ਸਵੇਰੇ 4 ਵਜੇ ਅਦਾਲਤ ਵੱਲੋਂ ਕੰਚਨਪ੍ਰੀਤ ਕੌਰ ਨੂੰ ਬਾਇੱਜ਼ਤ ਬਰੀ ਕਰ ਦੇਣਾ, ਇਹਨੇ ਬਹੁਤ ਕੁਝ ਜਿਹੜਾ ਉਹ ਸਾਬਤ ਕਰ ਦਿੱਤਾ। ਇੱਥੇ ਚੱਲੀ ਕੀ ਜਾਂਦਾ, ਇੱਥੇ ਹੋਈ ਕੀ ਜਾਂਦਾ। ਤੁਸੀਂ ਇਹ ਸਭ ਕੁਝ ਬਾਰੇ ਕੀ ਸੋਚਦੇ ਹੋ? ਤੁਸੀਂ ਆਪਣਾ ਵਿਚਾਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।